ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਦੁੱਖ ਵੀ ਬਹੁਤ ਹੋਊਗਾ, ਪਰ ਸ਼ਾਇਦ ਤੁਸੀਂ ਸੋਚੋਗੇ ਕਿ ਇਹ ਵੀਡੀਓ ਅਸੀਂ ਕਿਉਂ ਪੋਸਟ ਕੀਤੀ, ਪਰ ਸਾਡਾ ਇਹ ਵੀਡੀਓ ਪੋਸਟ ਕਰਨ ਦਾ ਕੋਈ ਮਤਲਬ ਇਹ ਨਹੀਂ ਆ। ਪਤਾ ਨਹੀਂ ਇਹ ਵੀਡੀਓ ਅਸੀਂ ਸੋਸ਼ਲ ਮੀਡੀਆ 'ਤੇ ਵੇਖੀ ਅਤੇ ਸਾਨੂੰ ਇੱਦਾਂ ਲੱਗਾ, ਸਾਡਾ ਦਿਲ ਬਹੁਤ ਦੁਖੀ ਹੋਇਆ ਅਤੇ ਸਾਡਾ ਸਾਰਾ ਧਿਆਨ ਇੱਧਰ ਲੱਗ ਗਿਆ ਕਿ ਤੁਹਾਡੇ ਨਾਲ ਹੀ ਸ਼ੇਅਰ ਕੀਤੀ ਜਾਵੇ। ਸੋ ਵੇਖੋ ਇਹ ਕਿੱਦਾਂ ਦੀ ਇਨਸਾਨੀਅਤ ਵਾ, ਸਾਰੀ ਖਤਮ ਹੋ ਗਈ ਆ ਕਿ ਜਾਨਵਰ ਵਿਚਾਰਾ ਕਿੱਦਾਂ ਪਤਾ ਨਹੀਂ ਕਿਵੇਂ ਫਸ ਗਿਆ ਇੱਥੇ। ਜਾਂ ਤਾਂ ਇਹ ਪਾਣੀ ਪੀਣ ਆਇਆ ਵਾ ਅਤੇ ਇਹ ਫਸ ਗਿਆ ਵਾ ਇੱਥੇ। ਅਤੇ ਦੇਖੋ ਕਿਵੇਂ ਕੋਸ਼ਿਸ਼ ਕਰਨ ਡਿਆ ਵਿਚਾਰਾ ਬਚਾਉਣ ਦੀ। ਵੇਖੋ ਹੁਣ ਇੱਕ ਇਹਦੀ ਹੈਲਪ ਕਰੂਗਾ ਉਹ ਦੂਜਾ, ਹੈ ਨਾ, ਅਤੇ ਉਹ ਦੇਖੋ ਕੋਸ਼ਿਸ਼ ਕਰ ਰਿਹਾ ਵਾ ਉਹਨੂੰ ਬਚਾਉਣ ਦੀ, ਇਹਨੂੰ ਬਚਾਇਆ ਜਾਵੇ, ਪਰ ਵਿਚਾਰੇ ਨੂੰ ਸਮਝ ਨਹੀਂ ਆ ਰਹੀ ਕਿ ਮੈਂ ਕਰਾਂ ਕੀ ਅਤੇ ਕਿਵੇਂ ਕਰਾਂ।
ਦੋਸਤੋ, ਵੀਡੀਓ ਜਿਹੜਾ ਵੀ ਬਣਾਉਣ ਡਿਆ ਵਾ, ਮੈਂ ਉਹਨੂੰ ਇਹੋ ਕਹਿਣਾ ਚਾਹੂੰਗਾ ਕਿ ਇਨਸਾਨ ਜਿਹੜਾ ਨਾ ਉਹ ਆਪ ਬਚਾਉਂਦਾ ਨਹੀਂ, ਪਰ ਇਨਸਾਨ ਨੇ ਕਦੀ ਵੀ ਬਚਾਇਆ ਨਹੀਂ। ਪਰ
ਵੇਖ ਵੇਖ ਉਹ ਕਿੱਦਾਂ ਕੋਸ਼ਿਸ਼ ਕਰਦਾ ਨਾ ਉਹਨੂੰ ਬਚਾਉਣ ਦੀ, ਪਰ ਵੀਡੀਓ ਬਣਾਉਣ ਵਾਲੇ ਨੂੰ ਮਾਸਾ ਸ਼ਰਮ ਨਹੀਂ ਆਈ ਬਿਲਕੁਲ।
ਇੱਥੋਂ ਆਪਾਂ ਨੂੰ ਇਹੋ ਸਿੱਖਿਆ ਹੋਣੀ ਚਾਹੀਦੀ ਹੈ ਕਿ ਇਨਸਾਨ ਜਿਹੜਾ ਵਾ ਉਹ ਇਨਸਾਨ ਨੂੰ ਡਿੱਗਦੇ ਨੂੰ ਬਚਾਉਂਦਾ ਨਹੀਂ, ਸਗੋਂ ਹੱਸੂਗਾ ਕਿ ਕੋਈ ਨਾ ਡਿੱਗ ਲੈਣ ਦੇ। ਪਰ ਜਾਨਵਰਾਂ ਤੋਂ ਸਿੱਖਣਾ ਚਾਹੀਦਾ ਆਪਾਂ ਨੂੰ ਕਿ ਜਾਨਵਰ ਦੇਖ ਲਓ ਕਿਵੇਂ ਬਚਾਉਂਦੇ ਇੱਕ ਦੂਜੇ ਨੂੰ।
ਹਾਂ, ਵੇਖੋ ਉਹ ਕਿਵੇਂ ਵਿਚਾਰੇ ਦਾ ਵੇਖ, ਉਹਨੂੰ ਵੇਖ ਲਿਆ ਨਾ ਉਹਨੇ, ਵੀਡੀਓ ਬਣਾਉਣ ਵਾਲੇ ਵੱਲ ਵੇਖ ਲਿਆ ਵਾ, ਪਰ ਉਹਨੂੰ ਕੁਰਲਾਉਣ ਡਿਆ ਵਿਚਾਰਾ ਵੀ ਮੈਨੂੰ ਬਚਾ ਲੈ। ਪਰ
ਪੂਰੀ ਕੋਸ਼ਿਸ਼ ਕਰਨ ਡਿਆ ਨਾ ਉਹ ਬਾਹਰ ਨਿਕਲਣ ਦੀ। ਕੈਮਰੇ ਵਾਲੇ ਵੱਲ ਵੀ ਦੇਖਦਾ ਕਿ ਸ਼ਾਇਦ ਉਹ ਮੈਨੂੰ ਬਚਾਵੇਗਾ। ਜੇ ਕਿਤੇ ਮਾੜਾ ਜਿਹੀ ਵੀ ਕੋਸ਼ਿਸ਼ ਕੀਤੀ ਹੁੰਦੀ ਨਾ ਵੀਡੀਓ ਬਣਾਉਣ ਵਾਲੇ ਨੇ, ਤੇ ਉਹ ਵਿਚਾਰਾ ਡਿੱਗ ਨਿਕਲ ਸਕਦਾ ਸੀ।
ਨਿਕਲ ਸਕਦਾ। ਉਧਰ ਵੇਖ, ਉਧਰ ਵੇਖ, ਇੱਕ ਹੋਰ ਆ ਗਿਆ ਈ। ਉਹ ਵੇਖੋ, ਉਹ ਦੇਖੂਗਾ ਵੀ ਸ਼ਾਇਦ ਇੰਨਾ ਜ਼ੋਰ ਲੈ, ਪਰ ਜ਼ੋਰ ਨਹੀਂ ਵਿਚਾਰੇ 'ਚ ਨਾ, ਇਹ ਨਿਕਲ ਚੱਲਿਆ ਸੀ। ਜਿਹੜਾ ਵੀਡੀਓ ਬਣਾਉਣ ਡਿਆ ਨਾ, ਪਰ ਨਹੀਂ ਨਿਕਲਿਆ ਜਾਣ ਡਿਆ ਵਿਚਾਰੇ ਕੋਲ। ਆਹ ਬਚਾ ਲਓ, ਆਹ ਬੱਚਾ ਵੇਖੋ, ਆਹ ਬੱਚਾ ਵੇ ਵਾਰ-ਵਾਰ, ਉਹ ਵੇ ਬੱਚਾ ਵਾਰ-ਵਾਰ ਕੋਸ਼ਿਸ਼ ਕਰਨ ਡਿਆ ਨਾ ਉਹਨੂੰ ਬਚਾਉਣ ਦੀ, ਕਦੀ ਇੱਧਰ ਜਾਂਦਾ ਕਦੀ ਉੱਧਰ ਜਾਂਦਾ ਕਿ ਮੈਨੂੰ ਬਚਾ ਲਾਂ। ਵੇਖ ਕਿੱਦਾਂ ਕੋਸ਼ਿਸ਼ ਕਰਨ ਡਿਆ ਵਿਚਾਰਾ ਉਹਨੂੰ ਖਿੱਚ ਕੇ, ਪਰ ਉਹਨੂੰ ਕਿੰਨੀ ਤਕਲੀਫ ਹੋ ਰਹੀ, ਉਹਨੂੰ ਵਿਚਾਰਾ ਫਸ ਗਿਆ ਵਾ।
ਧੌਣ 'ਤੇ ਵੀ ਅਸਰ ਪੈ ਸਕਦਾ ਨਾ ਵਿਚਾਰੇ 'ਤੇ।
ਗਲੇ ਦੇ ਵਿੱਚ ਨਾ ਉਹਦੇ ਪੂਰਾ ਇੱਕਦਮ ਦੱਬਿਆ ਪਿਆ ਵਾ। ਵੇਖੋ ਵਿਚਾਰਾ ਕਿੱਦਾਂ ਕੋਸ਼ਿਸ਼ ਕਰਨ ਡਿਆ ਨਿੱਕਾ ਜਿਹਾ।
ਉਹਦਾ ਪਰਿਵਾਰ ਵੀ ਹੋਏਗਾ ਜਿਹੜਾ ਦੇਖਣ ਆਇਆ, ਉਹ ਉਹੀ ਨਾ ਸਾਗੇ।
ਨਾ ਉਹੀ ਨਾ, ਇਹ ਵਿਚਾਰੇ ਲਾਗੇ ਖੇਡਣ ਮੱਲਣ, ਕਿਤੇ ਪਾਣੀ ਪੂਣੀ ਪੀਣ ਆਏ ਹੋਣੇ ਆ, ਤੇ ਉਹ ਵਿਚਾਰਾ ਅਟਕ ਗਿਆ ਨਾ। ਦੂਜੇ ਨੂੰ ਵੇਖ ਕਿਵੇਂ ਕੋਸ਼ਿਸ਼ ਕਰਦਾ ਵਾ ਵੀ ਮੈਨੂੰ ਬਚਾ ਲਓ, ਹੈ ਨਾ, ਪਰ ਅਖੀਰ ਉਹਨੇ ਹਾਰ ਕੇ ਹੁਣ ਵਿਚਾਰੇ ਨੇ ਢੇਰੀ ਢਾਹ ਲਈ ਹੈ ਨਾ ਵਿਚਾਰੇ ਨੇ, ਵੇਖ ਕਿੱਦਾਂ।
ਹੁਣ ਦੋਸਤੋ, ਆਪਾਂ ਨੂੰ ਇਹ ਨਹੀਂ ਪਤਾ ਕਿ ਉਹ ਵਿਚਾਰਾ ਬਾਪ ਜਾਂ ਕਿਸੇ ਦੀ ਮਾਂ ਵੀ ਹੋ ਸਕਦੇ, ਅਤੇ ਇੰਨਾ ਹੀ ਇਨਸਾਨੀਅਤ ਗਿਰ ਗਈ ਆਪਣੀ।
ਹੂੰ।
ਸੋ ਦੋਸਤੋ, ਮੈਂ ਤੁਹਾਨੂੰ ਇਹੋ ਕਹਿਣਾ ਚਾਹੂੰਗਾ ਕਿ ਜਿਹੜੀ ਹੈਗੀ ਆ ਕਿ ਆਪਾਂ ਇਹ ਵੀਡੀਓ ਵੇਖੀ ਆ, ਪਰ ਆਪਾਂ ਅਸਲੀ 'ਚ ਨਹੀਂ ਵੇਖੀ, ਕਿਸੇ ਨੇ ਵੀ ਆਪਾਂ ਵੇਖੀ ਸੋਸ਼ਲ ਮੀਡੀਆ 'ਤੇ, ਅਤੇ ਅਸੀਂ ਆਖਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਪਤਾ ਨਹੀਂ ਮਰ ਗਿਆ ਅਤੇ ਵਿਚਾਰਾ ਜਿਉਂਦਾ ਵਾ। ਪਰ ਮੈਂ ਇਹੋ ਕਹਿਣਾ ਚਾਹੂੰਗਾ ਤੁਹਾਨੂੰ ਕਿ ਇਸ ਤਰ੍ਹਾਂ ਜਦੋਂ ਵੇਖਦੇ ਹੁੰਦੇ ਨਾ, ਪਹਿਲਾਂ ਵਿਚਾਰੇ ਦੀ ਵੀਡੀਓ ਨਾ ਬਣਾਇਆ ਕਰੋ, ਵਿਚਾਰੇ ਨੂੰ ਬਚਾਇਆ ਕਰੋ। ਆਪਾਂ ਕਿਸੇ ਦੀ ਲਾਈਫ ਜਿਹੜੀ ਉਹ ਆਪਾਂ ਬਚਾ ਸਕਦੇ ਕਿਸੇ ਦੀ।